ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਇੱਕ ਆਪਣੇ ਕੋਲੇ ਯੂਪੀ ਉੱਤਰ ਪ੍ਰਦੇਸ਼ ਦੇ ਵਿੱਚੋਂ ਪ੍ਰੋਜੈਕਟ ਆਇਆ ਸੀ renovation ਹੋਣ ਵਾਸਤੇ। ਜਿਵੇਂ ਤੁਸੀਂ ਆਹ ਫੋਟੋ ਦੇਖ ਸਕਦੇ ਹੋ, ਇਹ ਫੋਟੋ ਵੈਸੇ ਆਪਾਂ ਨੇ ਪਹਿਲਾਂ ਵੀ ਪਾਤੀ। ਤੇ ਇਹਦੇ ਵਿੱਚ ਕੀ ਸੀਗਾ, 12 ਬਾਏ 25 25 ਦੇ ਦੋ ਰੂਮ ਬਣੇ ਹੋਏ ਸੀਗੇ। ਜਿਵੇਂ ਇੱਕ ਗੇਟ ਤੇ ਵਿੰਡੋ ਇਹਦੇ ਵਿੱਚ ਆ, ਇੱਕ ਗੇਟ ਤੇ ਵਿੰਡੋ ਇਹਦੇ ਵਿੱਚ ਆ। ਤੇ ਇਹਨਾਂ ਨੇ ਬਣਾਉਣਾ ਸੀਗਾ ਦੋਵੇਂ ਭਰਾਵਾਂ ਦੀ ਪਾਰਟੀਸ਼ਨ ਕਰਕੇ ਦੋ ਭਰਾਵਾਂ ਦੀ ਵੰਡ ਬਣਾਉਣੀ ਸੀਗੀ। ਬਾਈ ਹੋਰੀ ਆਪ ਫੋਰਨ ਰਹਿੰਦੇ ਨੇ, ਉੱਤਰ ਪ੍ਰਦੇਸ਼ ਦੇ ਵਿੱਚੋਂ ਨੇ, ਡਿਸਟ੍ਰਿਕਟ ਪੈਂਦਾ ਇਹਨਾਂ ਦਾ ਲਖੀਮਪੁਰ, ਉੱਥੋਂ ਨੇ। ਤੇ ਇਹ ਕਹਿੰਦੇ ਵੀ ਦੋ ਭਰਾਵਾਂ ਦੀ ਵੰਡ ਚਾਹੀਦੀ ਸਾਨੂੰ, renovation ਕਰਨਾ ਤੇ ਇਹ ਆਪਣਾ ਪ੍ਰੋਜੈਕਟ ਹੈਗਾ ਜਿਹੜਾ ਇਸੇ ਤਰ੍ਹਾਂ ਹੀ ਰਹਿ ਜੇ। ਇਹਨੂੰ ਤੁਸੀਂ ਚਾਹੇ ਪਾਰਟੀਸ਼ਨ ਕਰ ਦਿਓ, ਚਾਹੇ ਇਹਦੇ ਵਿੱਚ ਕੁਝ ਐਡ ਕਰ ਦਿਓ, ਜਿਵੇਂ ਮਰਜ਼ੀ ਕਰਕੇ ਤੁਸੀਂ ਇਹਨੂੰ ਸਾਡੇ ਨੂੰ ਇੱਕ ਨੰਬਰ ਚੀਜ਼ ਬਣਾ ਕੇ ਦੇ ਦਿਓ, ਜਮਾਂ ਗੱਲਬਾਤ ਸਿਰਾ ਕਰਾ ਕੇ ਦੇ ਦਿਓ। ਤੇ ਆਪਾਂ ਨੇ ਇਹਨੂੰ renovation ਕਰਕੇ ਇਹਦੇ ਵਿੱਚ ਆਪਾਂ ਨੇ ਕੀ ਕੀ ਚੀਜ਼ਾਂ ਐਡ ਕੀਤੀਆਂ ਨੇ ਤੇ ਇਹ ਇਸ ਚੀਜ਼ ਤੋਂ ਆਪਾਂ ਨੇ ਕੀ ਚੀਜ਼ ਬਣਾਤੀ, ਆਹ ਤੁਸੀਂ ਐਲੀਵੇਸ਼ਨ ਇਹਦੇ ਫਰੰਟ ਤੇ ਦੇਖ ਸਕਦੇ ਹੋ। ਆਹ ਦੇਖ ਲਓ ਜੀ, ਇਹ ਫਰੰਟ ਐਲੀਵੇਸ਼ਨ ਹੈਗਾ ਜਿਹੜਾ ਇਹ ਤਿਆਰ ਹੋ ਗਿਆ ਇਹਨਾਂ ਦਾ। ਫਰੰਟ ਐਲੀਵੇਸ਼ਨ ਹੈਗਾ ਜਿਹੜਾ ਇਹ ਤੁਸੀਂ ਐਂ ਲਾ ਲਓ ਵੀ 50 ਫੁੱਟ ਫਰੰਟ ਬਣਦਾ ਇਹਨਾਂ ਦਾ ਟੋਟਲ। ਤੇ ਇਹਦੇ ਵਿੱਚ ਆਪਾਂ ਨੇ ਕੀ ਕੀਤਾ ਜੀ, ਇਹਦੇ ਵਿੱਚ ਕੁਝ ਚੀਜ਼ਾਂ ਆਪਾਂ ਨੇ ਐਡ ਕਰਕੇ ਇਹ ਐਲੀਵੇਸ਼ਨ ਇਸ ਤਰ੍ਹਾਂ ਦਾ ਤਿਆਰ ਹੋ ਗਿਆ। ਤੇ ਉੱਪਰਲੇ ਪਾਸੇ ਕੁਝ ਨਹੀਂ ਹੈਗਾ ਇਹਦੇ ਵਿੱਚ, ਇਕੱਲਾ ਗਰਾਊਂਡ ਫਲੋਰ ਦਾ ਪ੍ਰੋਜੈਕਟ ਰਹੂਗਾ ਇਹ। ਇਹਦੇ ਵਿੱਚ ਆਪਾਂ ਨੇ ਸਿਰਫ ਮਮਟੀ ਕਵਰ ਕੀਤੀ ਹੈ ਇੱਕ ਉੱਪਰਲੇ ਪਾਸੇ ਤੇ ਇੱਕ ਬਣਾਇਆ ਹੈਗਾ ਬਰਾਂਡਾ। ਤੇ ਬਾਕੀ ਇਸ ਪਾਸੇ ਸ਼ਿੰਗਲ ਦਾ ਕੰਮ ਹੋ ਗਿਆ, ਸਿੰਗਲ ਸ਼ੀਟ ਦਾ। ਜਿਹੜਾ ਕਾਰ ਪੋਰਚ ਰਹੂਗਾ ਉਹ ਰਹੂਗਾ ਇਹਨਾਂ ਦਾ ਸਾਂਝਾ। ਤੇ ਅੰਦਰਲੇ ਪਾਸੇ ਦੀ ਕੀ ਪਲਾਨਿੰਗ ਕਰੀ ਹੈ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਇਕੱਲੀ ਇਕੱਲੀ। ਬਹੁਤ ਸੋਹਣਾ ਪ੍ਰੋਜੈਕਟ ਬਣ ਕੇ ਤਿਆਰ ਹੋਏਗਾ। ਇਹ ਹੈਗਾ ਗਾ ਉੱਤਰ ਪ੍ਰਦੇਸ਼ ਯੂਪੀ ਦਾ। ਇਹ ਲਓ ਜੀ, ਇਹਦੇ ਵਿੱਚ ਆਪਾਂ ਨੇ ਕੀ ਕੀਤਾ ਜੀ, ਜਿਹੜੇ ਪਿਛਲੇ ਰੂਮ ਸੀਗੇ ਉਹਨਾਂ ਦੇ ਆਪਾਂ ਨੇ ਰੂਮ ਦੋ ਦੋ ਬਣਾਤੇ, ਦੋ ਦੋ ਬੈੱਡਰੂਮ ਬਣਾਤੇ ਜੀ। ਤੇ ਲੋਬੀ ਹੈ ਜਿਹੜੀ, ਲੋਬੀ ਇਹਨਾਂ ਦੀ ਦੋਵੇਂ ਭਰਾਵਾਂ ਨੇ ਇਕੱਠੀ ਰੱਖ ਲਈ। ਇਹ ਕਹਿੰਦੇ ਵੀ ਫਿਲਹਾਲ ਅਸੀਂ ਪਾਰਟੀਸ਼ਨ ਕਰਨੀ ਨਹੀਂ ਹੈਗੀ, ਇਹਦੇ ਵਿੱਚ ਸੈਂਟਰ ਦੇ ਵਿੱਚ ਕੋਈ ਕੰਧ ਨਹੀਂ ਲਾਉਣੀ ਹੈਗੀ, ਕਿਉਂਕਿ ਭਰਾ ਆਪ ਬਾਹਰ ਰਹਿੰਦਾ ਹੈਗਾ, NRI ਹੈ। ਤੇ ਜਿਹੜੇ ਕਿਚਨ ਸੀ, ਕਿਚਨ ਇਹ ਕਹਿੰਦੇ ਵੀ ਕਿਚਨ ਸਾਨੂੰ ਇੱਕ ਚਾਹੀਦੀ ਹੈ, ਵੈਸੇ ਆਪਾਂ ਆਪਸ਼ਨ ਦੋ ਦੀ ਦਿੱਤੀ ਸੀ ਇਹਨਾਂ ਨੂੰ। ਇਹ ਕਹਿੰਦੇ ਵੀ ਜਦੋਂ ਤੱਕ ਸਾਡਾ ਇਕੱਠ ਵੱਟ ਚੱਲੂਗਾ ਜੀ, ਅਸੀਂ ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਡਾ ਸਿਸਟਮ ਇੱਕ ਰਹੂਗਾ ਸਾਰਾ। ਤੇ ਉਸ ਤੋਂ ਬਾਅਦ ਦੇ ਵਿੱਚ ਦੋ ਦੇ ਦਿੱਤੇ ਇਹਨਾਂ ਨੂੰ ਡਰਾਇੰਗ ਰੂਮ ਆਪਾਂ ਨੇ। ਕਾਰ ਪੋਰਚ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈਗਾ ਵੀ ਉਹ ਇਕੱਠਾ ਰੱਖਤਾ ਤੇ ਪੌੜੀਆਂ ਵੀ ਇੱਕ ਚਾੜ੍ਹੀਆਂ ਨੇ। ਪੌੜੀਆਂ ਦੀ ਜਿਹੜੀ ਆਪਸ਼ਨ ਹੈ ਉਹ ਵੀ ਇੱਕ ਦੀ ਰੱਖੀ ਆਪਾਂ ਨੇ। ਪੌੜੀਆਂ ਲੋਬੀ ਦੇ ਵਿੱਚੋਂ ਚੜ੍ਹੀਆਂ ਨੇ ਅੰਦਰਲੇ ਪਾਸਿਓਂ। ਤੇ ਫਰੰਟ ਐਲੀਵੇਸ਼ਨ ਤੁਹਾਨੂੰ ਆਪਾਂ ਨੇ ਸਭ ਦਿਖਾਤਾ ਵੀ ਕੀ ਘੈਂਟ ਗੱਲਬਾਤ ਬਣੀ ਉਹਦੀ। ਤੇ ਇਸ ਪਾਸੇ ਇਹਨਾਂ ਦੇ ਰਹਿ ਗਏ ਕਾਮਨ ਟਾਇਲਟ ਜੀ, ਇੱਕ ਬੈੱਡਰੂਮ ਦੇ ਨਾਲ ਇਸ ਪਾਸੇ ਆ ਗਿਆ, ਇੱਕ ਆ ਗਿਆ ਇਸ ਪਾਸੇ। ਤੇ ਦੋਵੇਂ ਪਾਸੇ ਬਾਈ ਹੋਰਾਂ ਕੋਲੇ ਪਲਾਟ ਕਾਫੀ ਵੱਡਾ ਸੀਗਾ। ਇਸ ਪਾਸੇ ਵੀ ਆਪਾਂ ਨੇ ਗੇਟ ਰੱਖਤਾ, ਇੱਕ ਗੇਟ ਰੱਖਤਾ ਜੀ ਆਪਾਂ ਨੇ ਇਸ ਪਾਸੇ, ਦੋਨੇ ਪਾਸੇ ਤੋਂ ਐਂਟਰੀ ਰੱਖਤੀ। ਤੇ ਫਰੰਟ ਤੇ ਆ ਗਿਆ ਜੀ ਇਹਨਾਂ ਦਾ ਲਾਨ ਵਗੈਰਾ ਦਾ ਏਰੀਆ ਆ ਗਿਆ, ਠੀਕ ਹੈ ਜੀ। ਇਹ ਕੁਛ ਇਹਨਾਂ ਦਾ ਆਪਾਂ ਨੇ ਇਹਦੇ ਵਿੱਚ ਐਡ ਕਰਕੇ ਤੁਸੀਂ ਇਹ ਦੇਖ ਲਓ ਵੀ ਫਰੰਟ ਐਲੀਵੇਸ਼ਨ ਹੈਗਾ ਜਿਹੜਾ ਇਸ ਤਰ੍ਹਾਂ ਦਾ ਤਿਆਰ ਹੋ ਗਿਆ। ਤੇ ਜੇਕਰ ਤੁਹਾਡੇ ਕੋਲੇ ਪੁਰਾਣਾ ਮਕਾਨ ਬਣਿਆ ਹੋਇਆ, ਤੁਸੀਂ ਸਾਨੂੰ ਉਹਦੀ ਫੋਟੋ ਭੇਜ ਸਕਦੇ ਹੋ, ਕਿਉਂਕਿ ਬਾਈ ਹੋਰਾਂ ਨੇ ਪਹਿਲਾਂ ਆਪਾਂ ਨੂੰ ਆਹ ਫੋਟੋ ਭੇਜੀ ਸੀਗੀ, ਇਹ ਫੋਟੋ ਭੇਜੀ ਸੀ ਉਹਨਾਂ ਨੇ ਤੇ ਇਹਦੀ ਭੇਜੀ ਆਪਾਂ ਨੂੰ ਨਾਲ ਗਿਣਤੀ ਮਿਣਤੀ। ਇਹ ਫੋਟੋ ਉਹਨਾਂ ਨੇ ਆਪਾਂ ਨੂੰ ਸੈਂਡ ਕਰਤੀ ਖਿੱਚ ਕੇ ਫਰੰਟ ਤੋਂ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਚਾਹੀਦੀ ਹੁੰਦੀ ਹੈ ਮਿਣਤੀ। ਜੇਕਰ ਤੁਸੀਂ ਵੀ ਆਪਣਾ ਮਕਾਨ renovation ਕਰਾਉਣਾ ਚਾਹੁੰਦੇ ਹੋ ਜਾਂ ਫਿਰ ਨਵੇਂ ਸਿਰੇ ਤੋਂ ਕਰਾਉਣਾ ਚਾਹੁੰਦੇ ਹੋ, ਤਾਂ ਜਿਹੜਾ ਸਾਡਾ ਨੰਬਰ ਹੈਗਾ ਸਕਰੀਨ ਦੇ ਉੱਪਰ ਚੱਲੀ ਜਾਂਦਾ ਹੈ, ਤੁਸੀਂ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਕਈ ਵਾਰੀ ਮੈਸੇਜ ਨਹੀਂ ਸੀਨ ਹੁੰਦਾ ਜਾਂ ਫਿਰ ਨਹੀਂ ਕਈ ਵਾਰੀ ਤੁਹਾਨੂੰ ਰਿਪਲਾਈ ਹੁੰਦਾ, ਤਾਂ ਤੁਸੀਂ ਵੌਇਸ ਮੈਸੇਜ ਛੱਡ ਸਕਦੇ ਹੋ ਸਾਨੂੰ। ਤੇ ਕਈ ਵਾਰੀ ਕਾਲ ਨਹੀਂ ਚੱਕੀ ਜਾਂਦੀ ਤਾਂ ਤੁਸੀਂ WhatsApp ਦੇ ਉੱਪਰ ਸਾਨੂੰ ਮੈਸੇਜ ਕਰ ਸਕਦੇ ਹੋ, ਤੁਹਾਨੂੰ ਰਿਪਲਾਈ ਅਸੀਂ ਜ਼ਰੂਰ ਕਰਾਂਗੇ। ਤੇ ਬਾਕੀ ਆਪਣੇ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ, ਨਵੇਂ ਨਵੇਂ ਪ੍ਰੋਜੈਕਟ ਦੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ।